ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਇਸ ਸਮੇਂ ਬਹੁਤ ਮੁਸ਼ਕਿਲ ਹਾਲਾਤਾਂ ਵਿੱਚੋਂ ਲੰਘ ਰਿਹਾ, ਬਹੁਤ ਪਾਣੀ ਆ ਰਿਹਾ। ਮੈਂ ਗਰਾਊਂਡ ਤੇ ਵੀ ਜਾ ਕੇ ਕੰਮ ਕੀਤਾ, ਦੇਖਿਆ, ਪਰਿਵਾਰਾਂ ਨੂੰ ਮਿਲਿਆ। ਬਹੁਤ ਜ਼ਿਆਦਾ ਮਾਤਰਾ 'ਚ ਪਾਣੀ ਆ ਰੱਖਿਆ ਹੈ। ਹਰ ਪਿੰਡਾਂ ਦੇ ਵਿੱਚ ਅਗਰ ਅਸੀਂ ਜਾ ਕੇ ਦੇਖੀਏ ਤੇ ਦਸ ਤੋਂ ਪੰਦਰਾਂ ਫੁੱਟ ਪਾਣੀ ਭਰਿਆ ਹੋਇਆ, ਅੰਦਰ ਜਾਣ ਨੂੰ ਰਾਹ ਨਹੀਂ ਹੈ ਔਰ ਅ, ਬਿਜਲੀ ਅ, ਜਿਹੜੀ ਹੈ ਉਹ ਕਈਆਂ ਪਿੰਡਾਂ ਦੇ ਵਿੱਚ ਹੈ ਹੀ ਨਹੀਂ ਹੈ ਬਿਲਕੁਲ, ਔਰ ਬੋਟਸ ਜਿਹੜੀ ਹੈ ਉਹਦੀ ਬਹੁਤ ਘਾਟ ਆ। ਆਪਣੇ ਵੱਲੋਂ ਅਸੀਂ ਕੋਸ਼ਿਸ਼ ਕੀਤੀ ਹੈ ਕਿ ਕੁਝ ਬੋਟਸ ਭੇਜੀਆਂ ਜਾਣ ਉੱਥੇ ਮਿਲ ਜੁਲ ਕੇ ਆਪਣੇ ਯਾਰਾਂ ਦੋਸਤਾਂ ਦੇ ਨਾਲ, ਔਰ ਕੁਝ ਸਰਕਾਰ ਵੱਲੋਂ ਅਸੀਂ ਬੋਟਾਂ ਭੇਜੀਆਂ ਤੇ ਅ, ਹੋਰ ਵੀ ਉੱਥੇ ਬੜੀਆਂ ਆਰਗੇਨਾਈਜੇਸ਼ਨ ਕੰਮ ਕਰ ਰਹੀਆਂ, ਸਿੱਖ ਸਮੁਦਾਇ ਦੇ ਲੋਕ ਲੱਗੇ ਹੋਏ ਆ, ਕੰਮ ਕਰ ਰਹੇ ਆ, ਸੇਵਾ ਕਰ ਰਹੇ ਆ, ਸਰਕਾਰਾਂ ਕੰਮ ਕਰ ਰਹੀਆਂ। ਮੈਂ ਤੁਹਾਨੂੰ ਸਾਰਿਆਂ ਨੂੰ ਸ਼ੁਕਰੀਆ ਅਦਾ ਵੀ ਕਹਿਣਾ ਚਾਹੁੰਦਾ ਜਿਹੜੇ ਜਿਹੜੇ ਲੋਕ ਉੱਥੇ ਕੰਮ ਕਰ ਰਹੇ ਨੇ, ਔਰ ਮੈਂ ਇਹ ਵੀ ਨਾਲ ਹਰ ਇੱਕ ਹਿੰਦੁਸਤਾਨੀ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਹਰ ਕਿਸੇ ਦੇ ਨਾਲ ਖਲੋਇਆ। ਜਿੱਥੇ ਜਿੱਥੇ ਮੁਸੀਬਤ ਆਈ ਹੈ, ਪੰਜਾਬ ਪਹਿਲਾਂ ਉਸ ਅ, ਸੂਬੇ ਦੇ ਨਾਲ ਜਾ ਕੇ ਖੜਾ ਹੋਇਆ ਤੇ ਮਦਦ ਕਰਨ ਦੀ ਕੋਸ਼ਿਸ਼ ਕੀਤੀ ਆ, ਔਰ ਅੱਜ ਪੰਜਾਬ ਨੂੰ ਲੋੜ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੇ ਵੱਲੋਂ ਤੁਸੀਂ ਜੋ ਕੰਟਰੀਬਿਊਸ਼ਨ ਕਰ ਸਕਦੇ ਆ ਪੰਜਾਬ ਦੇ ਲਈ, ਉਹ ਜ਼ਰੂਰ ਕਰੋ। ਅਗਰ ਕੁਝ ਨਹੀਂ ਕਰ ਸਕਦੇ ਤੇ ਅਰਦਾਸ ਤਾਂ ਜ਼ਰੂਰ ਕਰੋ। ਹੱਥ ਜੋੜ ਕੇ ਸਿਰਫ waheguru ਨੂੰ ਇਹ ਕਹੋ ਕਿ ਬਾਬਾ ਜੀ, ਪੰਜਾਬ ਦੇ ਹਾਲਾਤ ਠੀਕ ਹੋ ਜਾਣ। ਇੱਕ ਵਾਰੀ ਪੰਜਾਬ ਦੇ ਹਾਲਾਤ ਠੀਕ ਹੋ ਜਾਣ ਤੇ ਫਿਰ ਸਭ ਪਾਸੇ ਖੁਸ਼ਹਾਲੀ ਹੀ ਖੁਸ਼ਹਾਲੀ ਹੋ ਜਾਏਗੀ। waheguru ਮਿਹਰ ਕਰੇ। ਪਲੀਜ਼ ਇਹਦੇ ਵਿੱਚ ਕੋਈ ਪੋਲੀਟੀਕਲ ਏਜੰਡਾ ਨਹੀਂ, ਕੋਈ ਇਹ ਨਹੀਂ ਕਰੋ ਕਿ ਤੁਸੀਂ ਕੀ ਕੀਤਾ, ਤੁਸੀਂ ਕੀ ਕੀਤਾ। ਪਲੀਜ਼ ਆਪਾਂ ਸਾਰੇ ਮਿਲ ਕੇ ਕੰਮ ਕਰੀਏ ਪੰਜਾਬ ਲਈ। ਇਹ ਮੁਸ਼ਕਲ ਸਮਾਂ ਪੰਜਾਬ ਲਈ, ਪਰ ਇਹ ਕਿਸੇ ਵੀ ਸਟੇਟ ਲਈ ਆ ਸਕਦਾ, ਤੇ ਅਗਰ ਅਸੀਂ ਹੁਣ ਇਕੱਠੇ ਨਹੀਂ ਹੋਵਾਂਗੇ ਤੇ ਫਿਰ ਕਦੋਂ ਇਕੱਠੇ ਹੋਵਾਂਗੇ? ਆਓ ਵੀਰੋ, ਮੇਰੇ ਸਾਰੇ ਦੇਸ਼ ਵਾਸੀਓ, ਆਓ ਇਕੱਠੇ ਹੋਵੋ ਪੰਜਾਬ ਦੇ ਨਾਲ, ਪੰਜਾਬ ਨੂੰ ਲੋੜ ਆ। ਮੈਂ ਉਮੀਦ ਕਰਦਾ ਤੁਸੀਂ ਮੇਰੀ ਇਹ ਫਰਿਆਦ ਸੁਣੋਗੇ ਤੇ ਜ਼ਰੂਰ ਸਾਡੇ ਨਾਲ ਜੁੜੋਗੇ।